ਤਾਂ ਬਿਲਕੁਲ ਸਭ ਤੋਂ ਪਹਿਲੀ ਵੱਡੀ ਖਬਰ ਹੈ ਕਿ ਬੀਤੇ ਦਿਨ 33 ਤੋਂ ਵੱਧ ਲੀਡਰ, ਜਿਨ੍ਹਾਂ 'ਚ ਨਵਜੋਤ ਸਿੱਧੂ, ਚਰਨਜੀਤ ਚੰਨੀ, ਪ੍ਰਤਾਪ ਬਾਜਵਾ, ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਸਮੁੱਚੀ ਲੀਡਰਸ਼ਿਪ ਦਿੱਲੀ ਗਈ ਹੋਈ ਸੀ। ਪੰਜਾਬ ਦੇ ਕਾਂਗਰਸ ਦੀ ਨਬਜ਼ ਨੂੰ ਟੋਲਣ ਦੀ ਕੋਸ਼ਿਸ਼ ਕੇਂਦਰੀ ਲੀਡਰਸ਼ਿਪ ਨੇ ਕੀਤੀ ਹੈ, ਪਰ ਇਹਨਾਂ ਦੀ ਕੋਈ ਸੁਣੀ ਜਾਏਗੀ ਜਾਂ ਨਹੀਂ ਸੁਣੀ ਜਾਏਗੀ? ਬਹੁਤ ਗਿਣਤੀ 'ਚ ਲੀਡਰ ਇੰਡੀਆ ਅਲਾਈਅੰਸ ਨਾਲ ਗੱਠਜੋੜ ਲਈ ਰਾਜ਼ੀ ਨਹੀਂ ਹਨ। ਪ੍ਰੋਫੈਸਰ ਡਾਕਟਰ ਕੁਲਦੀਪ ਜੀ ਸਟੂਡੀਓ ਆਏ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਮਿਹਰਬਾਨੀ।
ਪਹਿਲਾਂ ਸਭ ਤੋਂ ਵੱਡਾ ਹੀ ਸਵਾਲ ਇਹ ਰਹੇਗਾ ਜੀ ਕਿ ਆਖਰਕਾਰ ਕੀ ਆਮ ਆਦਮੀ ਪਾਰਟੀ ਦੇ ਨਾਲ ਦਾਲ ਗਲ ਜਾਏਗੀ ਪੰਜਾਬ 'ਚ ਜਾਂ ਫਿਰ ਨਹੀਂ?
ਮਿਹਰਬਾਨੀ
ਆਮ ਆਦਮੀ ਪਾਰਟੀ ਦੇ ਨਾਲ ਦਾਲ ਗਲ ਜਾਏਗੀ ਪੰਜਾਬ 'ਚ ਜਾਂ ਫਿਰ ਨਹੀਂ?
ਕਿ ਜਿਹੜਾ
ਕ੍ਰਿਸ਼ਨ, ਗੱਲ ਇੱਥੋਂ ਸ਼ੁਰੂ ਕਰੀਏ ਕਿ ਜਿਹੜਾ ਪੰਜਾਬ ਦੀ ਕਾਂਗਰਸ ਇਕਾਈ ਦੇ ਅੰਦਰ ਅਲਾਇੰਸ ਦੇ ਖਿਲਾਫ ਇਸ ਲੈਵਲ ਤੇ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ, ਤੇ ਇਹਦਾ ਸੰਦਰਭ ਕੀ ਹੈ? ਜ਼ਮਾਨਾ ਇੱਕ ਇਹ ਸੀ ਜਦੋਂ ਕਾਂਗਰਸ ਦੀ ਹਾਈ ਕਮਾਂਡ ਨੇ ਜੋ ਫੈਸਲਾ ਕਰ ਰਿਹਾ, ਕਿਸੇ ਸਟੇਟ ਦੀ ਲੀਡਰਸ਼ਿਪ ਉਹਨੂੰ ਕੁਐਸਚਨ ਨਹੀਂ ਸੀ ਕਰਦੀ। ਉਹ ਸੀਗਾ ਸਮਾਂ ਜਦੋਂ ਕਾਂਗਰਸ ਦੀ ਸਥਿਤੀ ਉਹ ਸੀ ਜਿਹੜੀ ਇਸ ਵੇਲੇ ਬੀਜੇਪੀ ਦੀ ਸਥਿਤੀ ਹੈ। ਹੁਣ ਦੇਖੋ ਨਾ, ਬੀਜੇਪੀ ਕੋਈ ਫੈਸਲਾ ਕਰ ਲਵੇ, ਕੋਈ ਸਟੇਟ ਦੀ ਇਕਾਈ ਦਾ ਬੰਦਾ ਬੋਲਦਾ ਨਹੀਂ। ਕਾਂਗਰਸ ਦੀ ਹਾਲਾਤ ਇਸ ਵੇਲੇ ਇਹ ਨਹੀਂ ਹੈਗੇ। ਸਿਰਫ ਤਿੰਨ ਸੂਬਿਆਂ 'ਚ ਕਾਂਗਰਸ ਹੈਗੀ ਹੈ, ਤੇਲੰਗਾਨਾ ਤੇ ਹਿਮਾਚਲ ਪ੍ਰਦੇਸ਼ ਤੇ ਕਰਨਾਟਕਾ। ਤੇ ਇਸ ਕਰਕੇ ਹਾਈ ਕਮਾਂਡ ਦੇ ਖਿਲਾਫ ਗੱਲਾਂ ਹੁੰਦੀਆਂ ਰਹਿੰਦੀਆਂ ਨੇ। ਹੁਣ ਗੱਲ ਕਰੀਏ ਪੰਜਾਬ ਦੀ। ਪੰਜਾਬ ਦੀ ਜੇ ਅਸੀਂ ਇਸ ਵੇਲੇ ਗੱਲ ਦੇਖੀਏ ਨਾ ਜੀ, ਪੰਜਾਬ ਦੀ ਕਾਂਗਰਸ ਇਕਾਈ ਵਿੱਚ ਆਪਣੇ ਆਪ ਵਿੱਚ ਵੱਡੇ ਲੀਡਰ ਬੈਠੇ ਨੇ। ਕਾਂਗਰਸ ਦੇ ਪਹਿਲੇ ਪ੍ਰਧਾਨ ਨਵਜੋਤ ਸਿੰਘ ਸਿੱਧੂ, ਮੌਜੂਦਾ ਪ੍ਰਧਾਨ ਰਾਜਾ ਵੜਿੰਗ, ਉਦੋਂ ਪਹਿਲਾਂ ਦੇ ਪ੍ਰਧਾਨ ਜਿਹੜੇ ਇਸ ਵੇਲੇ ਕਾਂਗਰਸ।
ਪਰ ਕੁਲਦੀਪ ਜੀ, ਐਦਾਂ ਨਹੀਂ ਲੱਗਦਾ ਕਿ ਜੇਕਰ ਗੱਠਜੋੜ ਹੁੰਦਾ ਹੈ ਤਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਹੋ ਗਈ, ਜੇ ਖਾ ਲਿਆ ਤਾਂ ਕੋਹੜੀ, ਨਾ ਖਾਧਾ ਤਾਂ ਕਲੰਕੀ?
ਦੇਖੋ, ਦੋ ਪਹਿਲੂ ਨੇ ਇਹਦੇ।
ਜੇ ਖਾ ਲਿਆ ਤਾਂ ਕੋਹੜੀ, ਨਾ ਖਾਧਾ ਤਾਂ ਕਲੰਕੀ।
ਪਹਿਲਾਂ ਤਾਂ ਗੱਲ ਮੈਂ ਪੂਰੀ ਕੀਤੀ ਨਾ ਕਿ ਇੰਨੇ ਲੀਡਰ ਦੇ ਹੁੰਦੇ
ਦੇਖੋ, ਦੋ ਪਹਿਲੂ ਨੇ ਇਹਦੇ। ਪਹਿਲਾਂ ਤਾਂ ਗੱਲ ਮੈਂ ਆ ਪੂਰੀ ਕੀਤੀ ਨਾ ਕਿ ਇੰਨੇ ਲੀਡਰ ਦੇ ਹੁੰਦਿਆਂ ਹੋਇਆਂ ਵਾਇਸਸ ਜ਼ਿਆਦਾ ਹੋ ਗਈਆਂ ਤੇ ਇਸ ਕਰਕੇ ਦੋ ਧੜੇ ਬਣ ਗਏ। ਇੱਕ ਕਹਿੰਦਾ ਅਲਾਇੰਸ ਜੇ ਸੈਂਟਰ ਦੀ ਹਾਈ ਕਮਾਂਡ ਕਰੇਗੀ, ਅਸੀਂ ਉਹਦੇ ਬਾਰੇ ਸੋਚਾਂਗੇ। ਦੂਜਾ ਕਹਿੰਦਾ ਅਲਾਇੰਸ ਨਹੀਂ ਕਰਨਾ ਚਾਹੀਦਾ। ਤੇ ਇਹਦੇ 'ਚ ਸਮੱਸਿਆਵਾਂ ਕਈ ਨੇ। ਕਾਂਗਰਸ ਦੇ ਲੀਡਰ ਇਹ ਮਹਿਸੂਸ ਕਰਦੇ ਨੇ ਕਿ ਜੇਕਰ ਅਸੀਂ ਅਲਾਇੰਸ ਕਰ ਲੈਂਦੇ ਹਾਂ ਤੇ ਅਸੀਂ ਕਿਹੜੀ ਪਾਰਟੀ ਨਾਲ ਅਲਾਇੰਸ ਕਰਾਂਗੇ? ਉਸ ਪਾਰਟੀ ਨਾਲ ਅਲਾਇੰਸ ਕਰਾਂਗੇ ਜਿਹੜੀ ਪਾਰਟੀ ਨੇ ਸਾਡੇ ਲੀਡਰਾਂ ਤੇ ਮੁਕੱਦਮੇ ਖੜੇ ਕਰਕੇ, ਕਰਪਸ਼ਨ ਦੇ ਚਾਰਜਸ ਲੱਭ ਕੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਿਆ, ਉਹਨਾਂ ਤੇ ਮੁਕੱਦਮੇ ਸ਼ੁਰੂ ਕੀਤੇ ਨੇ, ਤੇ ਜਿਹਨੂੰ ਉਹ ਵੰਦੇਤਾ ਪੋਲਿਟਿਕਸ ਕਹਿੰਦੇ ਨੇ। ਉਹਦੇ ਚੋਂ ਕੀ ਨਿਕਲਦਾ, ਇਹ ਤੇ ਸਮਾਂ ਦੱਸੂਗਾ ਕਿ ਜਿਹੜੇ ਜਿਹੜੇ ਵਿਅਕਤੀਆਂ ਤੇ ਕੇਸ ਰਜਿਸਟਰ ਹੋਏ ਨੇ, ਉਹਨਾਂ ਨੂੰ ਸਜ਼ਾ ਮਿਲਦੀ ਹੈ ਜਾਂ ਨਹੀਂ। ਪਰੰਤੂ ਇਸ ਵੇਲੇ ਕੀ ਹੈ ਕਿ ਕਾਂਗਰਸ ਦੇ ਅੰਦਰ ਇੱਕ ਵੱਡੀ ਗਿਣਤੀ ਉਹਨਾਂ ਲੀਡਰ ਦੀ ਹੈ ਜਿਨ੍ਹਾਂ ਤੇ ਮੁਕੱਦਮੇ ਦਰਜ ਹੋਏ, ਜਿਨ੍ਹਾਂ ਨੂੰ ਲੱਗਦਾ ਕਿ ਸਾਨੂੰ। ਅੱਛਾ, ਹੁਣ ਇਹ ਦੇਖੋ ਤੁਸੀਂ, ਆਮ ਆਦਮੀ ਪਾਰਟੀ ਇਹ ਲੜਾਈ ਛੱਡ ਨਹੀਂ ਸਕਦੀ। ਕਿਉਂ ਨਹੀਂ ਛੱਡ ਸਕਦੀ? ਆਮ ਆਦਮੀ ਪਾਰਟੀ ਐਂਟੀ ਕਰਪਸ਼ਨ ਦੇ ਮੁੱਦੇ ਤੇ ਪੈਦਾ ਹੋਈ ਹੈ ਤੇ ਆਮ ਆਦਮੀ ਪਾਰਟੀ ਨੇ ਜਿਹੜੀ 2022 ਦੀ ਇਲੈਕਸ਼ਨ ਸੀ, ਐਂਟੀ ਕਰਪਸ਼ਨ ਦੇ ਮੁੱਦੇ ਤੇ ਲੜੀ ਹੈ। ਇਸ ਕਰਕੇ ਜੇ ਆਮ ਆਦਮੀ ਪਾਰਟੀ ਇਹ ਛੱਡੇਗੀ, ਉਹਨਾਂ ਦਾ ਵਜੂਦ ਗਿਆ। ਤੇ ਜੇ ਕਾਂਗਰਸ, ਅੱਛਾ, ਇੱਕ ਹੋਰ ਚੀਜ਼ ਤੁਸੀਂ ਦੇਖੋ, ਜੇ ਕੱਲ ਨੂੰ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਅਲਾਇੰਸ ਹੁੰਦਾ ਹੈ, ਪਿਛਲੇ ਵਾਰ 8 ਸੀਟਾਂ ਤੇ ਕਾਂਗਰਸ ਜਿੱਤੀ ਸੀ, ਉਹਨਾਂ ਚੋਂ ਮਹਾਰਾਣੀ ਪ੍ਰਨੀਤ ਕੌਰ ਛੱਡ ਕੇ ਚਲੇ ਗਏ ਨੇ, ਜਲੰਧਰ ਦੀ ਚੋਣ ਹਾਰ ਗਏ ਸੀ। 6 ਐਮਪੀ ਇਸ ਵੇਲੇ ਹੈਗੇ ਨੇ। ਅੱਛਾ, ਕਮਾਲ ਦੀ ਚੀਜ਼ ਇਹ ਆ, ਤੁਸੀਂ ਦੇਖੋ ਕਿ 6 ਦੇ 6 ਐਮਪੀ ਉਹ ਨੇ ਜਿਹੜੇ ਕਹਿੰਦੇ ਨੇ ਕਿ ਜੇ ਕਾਂਗਰਸ ਦੀ ਹਾਈ ਕਮਾਂਡ ਅਲਾਈਅੰਸ ਦੀ ਗੱਲ ਕਰੇਗੀ, ਅਸੀਂ ਉਹਦੇ ਬਾਰੇ ਵਿਚਾਰਾਂਗੇ। ਜਿਹੜੇ ਕੈਟੇਗੋਰੀਕਲੀ ਇਹ ਨਹੀਂ ਕਹਿੰਦੇ ਕਿ ਜੀ ਅਸੀਂ ਅਲਾਈਅੰਸ ਨਹੀਂ ਕਰਨਾ। ਇਹਦਾ ਮਤਲਬ ਇਹ ਹੋਇਆ ਕਿ ਜੇ ਕੱਲ੍ਹ ਨੂੰ ਅਲਾਈਅੰਸ ਹੁੰਦਾ, ਅਲਾਈਅੰਸ ਜਿਹੜੀ ਪਾਰਟੀ ਕੋਲ 43% ਵੋਟਾਂ, 92 ਸੀਟਾਂ, ਜਦੋਂ ਉਸ ਪਾਰਟੀ ਨੇ ਕਾਂਗਰਸ ਨਾਲ ਅਲਾਈਅੰਸ ਕਰਨਾ ਹੈ ਜਿਹਦੇ ਕੋਲ 18 ਸੀਟਾਂ ਤੇ 23% ਲਗਭਗ ਵੋਟਾਂ, ਤੇ ਫਿਰ ਅਲਾਈਅੰਸ ਵਿੱਚ 8-4 ਵੱਧ ਤੋਂ ਵੱਧ ਹੋਊਗਾ ਜਾਂ ਆਪਣਾ 8-5, ਸੌਰੀ 13 ਹਾਂਜੀ, ਜਾਂ 9-4 ਹੋਏਗਾ। ਤੇ ਇਹਦਾ ਮਤਲਬ ਇਹ ਹੋਇਆ ਕਿ ਕਿਹਨੂੰ ਟਿਕਟ ਨਹੀਂ ਦਿੱਤੀ ਜਾਏਗੀ, ਜਿਹੜੇ ਲੋਕਾਂ ਨੂੰ ਟਿਕਟਾਂ ਨਹੀਂ ਮਿਲੀਆਂ, ਜਿਹੜੇ ਐਸਪਾਇਰ ਕਰਦੇ ਨੇ, ਉਹਨਾਂ ਦਾ ਕੀ ਬਣੇਗਾ?
ਕੁਲਦੀਪ ਜੀ, ਸਵਾਲ ਇਹ ਵੀ ਹੈ ਨਾ ਕਿ 2022 ਦੀਆਂ ਜਦੋਂ ਚੋਣਾਂ ਹੋਈਆਂ ਤਦ ਵੀ ਕਾਂਗਰਸ ਦੀ ਆਪਸੀ ਫੁੱਟ ਜੱਗ ਜ਼ਾਹਿਰ ਹੋਈ ਸੀ, ਉਸ ਦਾ ਨੁਕਸਾਨ ਵੀ ਝੱਲਿਆ, 18 ਸੀਟਾਂ ਤੇ ਰਹਿ ਗਈ ਸੀ ਕਾਂਗਰਸ।
ਸੋ ਇੱਕ ਇਹ ਵੀ ਪਹਿਲੂ ਹੈਗਾ।
ਤੇ ਹੁਣ 2024 ਦੀਆਂ ਚੋਣਾਂ ਆਉਣੀਆਂ ਨੇ, 6 ਕੁ ਮਹੀਨਿਆਂ ਦਾ ਵਕਫਾ ਜਿਹੜਾ ਸਮਾਂ ਹੈ ਉਹ ਪਿਆ। ਹੁਣ ਫਿਰ ਕਾਂਗਰਸ ਦੀ ਆਪਸੀ ਫੁੱਟ ਤਾਂ ਵਿਖਾਈ ਦੇ ਰਹੀ ਹੈ। ਸਿੱਧੂ ਸਾਹਿਬ ਆਪਣਾ ਵੱਖਰਾ ਹੀ ਰਾਗ ਅਲਾਪ ਰਹੇ ਨੇ, ਤਾਂ ਪ੍ਰਤਾਪ ਸਿੰਘ ਬਾਜਵਾ ਦਾ ਵੱਖਰਾ ਚੱਲ ਰਿਹਾ ਜੀ, ਉਹ ਕਹਿੰਦੇ ਸਾਡੀ ਡਫਲੀ ਸਾਡਾ ਰਾਗ ਹੈ।
ਪਰ ਇਹਦੇ 'ਚ ਇੱਕ ਚੀਜ਼ ਹੋਰ ਐਡ ਕਰਨੀ ਪਏਗੀ ਜਸਮੀਤ, ਕਿ ਜਿਸ ਤਰੀਕੇ ਨਾਲ ਚਰਚਾ ਹੁਣ ਤੱਕ ਹੁੰਦੀ ਰਹੀ ਹੈ, ਨਵਜੋਤ ਸਿੰਘ ਸਿੱਧੂ ਕਹਿੰਦੇ ਰਹੇ ਹੈ ਕਿ ਮੁੱਖ ਮੰਤਰੀ ਚੁਣਨ ਦੇ ਲਈ ਚੋਣ ਨਹੀਂ ਹੈ, ਪ੍ਰਧਾਨ ਮੰਤਰੀ ਚੁਣਨ ਦੇ ਲਈ ਸਾਰਾ ਅਸੀਂ ਦਾਅ ਪੇਚ ਅਪਣਾ ਰਹੇ ਹਾਂ, ਯਾਨੀ ਕਿ ਸਿੱਧੇ ਤੌਰ ਤੇ ਇੰਡੀਆ ਗੱਠਜੋੜ ਨੂੰ ਸਮਰਥਨ ਦਿੱਤਾ ਹੈ। ਪਰ ਪ੍ਰੋਫੈਸਰ ਸਾਹਿਬ, ਇਹ ਵੀ ਦੱਸੋ, ਜਿਸ ਤਰ੍ਹਾਂ ਜਸਮੀਤ ਨੇ ਕਿਹਾ, ਪਰ ਇੱਕ ਚੀਜ਼ ਬੜੀ ਇੰਪੋਰਟੈਂਟ ਹੈ ਕਿ ਕਾਂਗਰਸ ਹੀ ਕਹਿ ਰਹੇ ਨੇ ਕਿ ਸੁਸਾਈਡ ਦੇ ਬਰਾਬਰ ਹੈ, ਕਿ ਕਾਂਗਰਸ ਹੀ ਕਹਿ ਰਹੇ ਨੇ ਕਿ ਸੁਸਾਈਡ ਦੇ ਬਰਾਬਰ ਹੈ।
ਦੇਖੋ, ਕਾਂਗਰਸੀ ਰਾਜਨੀਤੀ ਦਾ ਜੇ ਐਨਾਲਿਸਿਸ ਕਰਨਾ ਹੋਵੇ ਨਾ, ਜਿਹੜੀ ਗੱਲ ਕਹਿ ਰਹੇ ਨੇ ਉਹ ਸੁਣੋ, ਉਦੋਂ ਅੱਗੇ ਸੋਚੋ, ਫਿਰ ਅਸਲੀ ਐਨਾਲਿਸਿਸ ਹੁੰਦਾ। ਇਹ ਗੱਲ ਬਹੁਤ ਸੌਖੀ ਹੈ ਕਹਿਣੀ ਕਿ ਜੀ ਕਾਂਗਰਸ 2022 ਦੀ ਚੋਣ ਇਸ ਕਰਕੇ ਹਾਰ ਗਈ ਕਿ ਅਸੀਂ ਆਪਸ ਵਿੱਚ ਲੜਦੇ ਰਹੇ। ਇਹ ਬਹੁਤ ਸੌਖੀ ਆ, ਜਿਹਦਾ ਮੈਂ ਨਾ ਇਹ ਬੁਣਿਆ ਕਿ ਜੇ ਅਸੀਂ ਇਕੱਠੇ ਹੋ ਜਾਈਏ ਅਸੀਂ ਚੋਣ ਜਿੱਤ ਜਾਂਗੇ। ਇੰਨੀ ਸਿੰਪਲ ਗੱਲ ਨਹੀਂ ਹੁੰਦੀ।
ਕੁਲਦੀਪ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜੋ ਕਾਂਗਰਸ ਕਹਿ ਰਹੀ ਹੈ ਸੁਣੋ, ਪਰ ਉਸ ਤੋਂ ਅੱਗੇ ਸੁਣੋ। ਸਿੱਧੂ ਹੁਣੀ ਆਪਣਾ ਰਸਤਾ ਵੱਖਰਾ ਤਲਾਸ਼ ਸਕਦੇ ਨੇ। ਸਿੱਧੂ ਹੁਣੀ ਆਪਣਾ ਰਸਤਾ ਵੱਖਰਾ।
ਇਹ ਗੱਲ ਸੈਕੰਡਰੀ ਹੈ, ਪਹਿਲਾਂ ਮੁੱਢਲੀ ਗੱਲ ਕਰੀਏ। ਮੈਂ ਤੁਹਾਨੂੰ ਇਹ ਕਹਿ ਰਿਹਾ ਸੀ ਕਿ ਕੱਲੇ ਕਲੇਸ਼ ਬੰਦ ਹੋਣ ਨਾਲ ਕਾਂਗਰਸ ਜਿੱਤ ਨਹੀਂ ਜਾਣੀ, ਕੱਲੇ ਅਲਾਈਅੰਸ ਹੋਣ ਨਾਲ ਕਿਸੇ ਪਾਰਟੀ ਨੇ ਜਿੱਤ ਨਹੀਂ ਜਾਣਾ। ਕਿਉਂ? ਕਿਉਂਕਿ ਬੰਦਿਆਂ ਦੀ ਰਾਜਨੀਤੀ ਨਹੀਂ ਹੁੰਦੀ, ਰਾਜਨੀਤੀ ਮੁੱਦਿਆਂ ਦੀ ਹੁੰਦੀ ਹੈ। ਹੈ ਜੀ, ਇਕੱਠੇ ਹੋਣ ਨਾਲ ਇਹ ਨਹੀਂ ਮਤਲਬ ਹੈਗਾ ਕਿ ਜੇ ਇੱਕ ਪਾਰਟੀ ਕੋਲ 20% ਵੋਟਾਂ ਨੇ, ਦੂਜੇ ਕੋਲ 15 ਨੇ, ਇਕੱਠੇ ਹੋ ਗਏ 35%, ਇਹ ਕਦੇ ਨਹੀਂ ਹੁੰਦਾ। ਹੈ ਜੀ, ਸੋ ਇਸ ਕਰਕੇ ਮੁੱਦੇ ਕੀ ਨੇ, ਹੈ ਜੀ, ਗੱਲ ਉੱਥੇ ਖੜੀ। ਇਹਦਾ ਮਤਲਬ ਇਹ ਹੋਇਆ ਜਿਹੜੀ ਕਾਂਗਰਸ ਦੀ ਕੈਪਟਨ ਸਰਕਾਰ ਦੀ 5 ਸਾਲਾਂ ਦੀ ਪਰਫਾਰਮੈਂਸ ਸੀਗੀ, ਉਹ ਮੁੱਦਾ ਨਹੀਂ ਹੈਗਾ। ਜਿਵੇਂ ਤੁਸੀਂ ਕਹਿ ਰਹੇ ਹੋ, ਗੱਲ ਨੂੰ ਇੱਥੇ ਲਿਆ ਕੇ ਖੜਾ ਕਰ ਦਿਓ ਕਿ ਜੀ ਅਸੀਂ ਲੜਦੇ ਰਹੇ, ਚੋਣ ਹਾਰ ਗਏ। ਹੈ ਜੀ, ਜਿਹੜੇ ਮੁੱਦਿਆਂ ਕਰਕੇ ਚੋਣ ਹਾਰੇ ਉਹ ਪਿੱਛੇ ਪੈ ਗਏ। ਲੋਕਾਂ ਦੀ ਮੈਮਰੀ ਇੰਨੀ ਛੋਟੀ ਨਹੀਂ ਹੈਗੀ, ਲੋਕਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਉਹਨਾਂ 5 ਸਾਲਾਂ ਵਿੱਚ ਕੀ ਹੋਇਆ, ਸੂਬੇ ਦੇ ਹਰ ਵਰਗ ਨੂੰ ਪਤਾ ਹੈ।
ਪਰ ਦੇਖੋ, ਇਹ ਵੀ ਦੇਖਣਾ ਬੜਾ ਇੰਪੋਰਟੈਂਟ ਰਹੇਗਾ ਡਾਕਟਰ ਸਾਹਿਬ ਕਿ ਕਿਸ ਤਰੀਕੇ ਨਾਲ ਦੇਖੋ ਚਰਚਾ ਹੁਣ ਤੱਕ ਰਹੀ ਹੈ।
ਉਹ ਚੀਜ਼ਾਂ ਲੋਕਾਂ ਦੀ ਜ਼ਬਾਨ।
ਇਸ ਦੇ ਬੜੇ ਪਹਿਲੂ ਨੇ। ਇੱਕ ਪਾਸੇ ਤਾਂ ਪੰਜਾਬ ਦੀ ਕਾਂਗਰਸ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਹੈ, ਤੀਜੇ ਪਾਸੇ ਸੈਂਟਰਲ ਲੀਡਰਸ਼ਿਪ ਹੈ ਜਿਹੜੀ ਸਿਰ ਨਾਲ ਸਿਰ ਜੋੜ ਕੇ ਬੈਠੀ ਹੈ। ਇਹ ਪੰਜਾਬ 'ਚ ਚਰਚਾ ਜਿਹੜੀ ਗਰਾਊਂਡ ਜ਼ੀਰੋ ਤੇ ਹੋ ਰਹੀ ਹੈ, ਅੱਧਾ ਧੜਾ ਕਹਿ ਰਿਹਾ ਕਿ ਨਹੀਂ, ਗੱਠਜੋੜ ਨਹੀਂ ਹੋਣਾ ਚਾਹੀਦਾ। ਦੇਖੋ, ਆਮ ਆਦਮੀ ਪਾਰਟੀ ਦੇ ਮਸਲੇ ਵੱਲੋਂ ਇੱਕ ਬਿਆਨ ਆਇਆ ਸੀ, ਉਸ ਤੋਂ ਬਾਅਦ ਕੋਈ ਸਟੇਟਮੈਂਟ ਨਹੀਂ ਆਈ। ਕੀ ਇਹ ਨੈਗੋਸ਼ੀਏਸ਼ਨ ਦੀ ਪੋਲਿਟਿਕਸ ਹੈ? ਦੂਜਾ ਵੱਡਾ ਫੈਕਟਰ ਹੈ ਜੇ ਬੰਦ ਕਮਰਾ ਮੀਟਿੰਗ ਹੈ, ਇਸ ਤੋਂ ਪਹਿਲਾਂ ਵੀ ਇਹੀ ਲੀਡਰ ਗਏ ਸੀ ਆਰਡੀਨੈਂਸ ਦੇ ਮੁੱਦੇ ਤੇ ਕਿ ਆਮ ਆਦਮੀ ਪਾਰਟੀ ਨਾਲ ਕਿਸੇ ਤਰੀਕੇ ਦਾ ਪੈਚਅਪ ਨਹੀਂ ਹੋਣਾ ਚਾਹੀਦਾ, ਕੋਈ ਹੁੰਗਾਰਾ ਹਾਂ ਪੱਖੀ ਕਾਂਗਰਸ ਨੂੰ ਨਹੀਂ ਦੇਣਾ ਚਾਹੀਦਾ। ਇਹੀ ਲੀਡਰਸ਼ਿਪ ਦੀ ਕੌਮੀ ਕਾਂਗਰਸ ਨੇ ਨਹੀਂ ਸੀ ਸੁਣੀ। ਕੀ ਉਸੇ ਰਾਹ ਤੇ ਕਾਂਗਰਸ ਹੈ?
ਨਹੀਂ, ਤੁਸੀਂ ਠੀਕ ਹੈ, ਫਿਰ ਆਪਣੇ ਆਪ 'ਚ ਇੱਕ ਬੜੀ ਵੱਡਾ ਹਿੰਟ ਹੈ।
ਉਸੇ ਰਾਹ ਤੇ ਕਾਂਗਰਸ ਹੈ।
ਜੇ ਇਹ ਫਿਰ ਆਪਣੇ ਆਪ 'ਚ ਇੱਕ ਬੜੀ ਵੱਡਾ ਹਿੰਟ ਹੈ, ਜੇ ਔਰ ਦਿੱਲੀ ਦੇ ਆਰਡੀਨੈਂਸ ਦੇ ਮੁੱਦੇ ਤੇ ਕਾਂਗਰਸ ਹਾਈ ਕਮਾਂਡ ਨੇ ਆਮ ਆਦਮੀ ਪਾਰਟੀ ਦੀ ਗੱਲ ਸੁਣੀ, ਸਾਥ ਦਿੱਤਾ, ਇਹਦਾ ਮਤਲਬ ਇਹ ਹੈ ਕਿ ਸੰਭਾਵਨਾ ਇਹ ਵੀ ਬਣ ਜਾਂਦੀ ਹੈ ਕਿ ਹੁਣ ਜਦੋਂ 2024 ਦੀਆਂ ਚੋਣਾਂ ਦੇ ਅਲਾਇੰਸ ਦੀ ਗੱਲ ਹੋ ਰਿਹਾ, ਹੋ ਸਕਦਾ ਹੈ ਕਿ ਪੰਜਾਬ ਦੀ ਇਕਾਈ ਨੂੰ ਇੱਕ ਪਾਸੇ ਰੱਖ ਕੇ ਕਾਂਗਰਸ ਦੀ ਹਾਈ ਕਮਾਂਡ ਗੱਲ ਕਰੇ। ਜੀ, ਜਿਹੜੇ ਤੁਸੀਂ ਪੰਜਾਬ ਵਿੱਚ ਰੌਲੇ ਦੀ ਗੱਲ ਕਰਦੇ ਹੋ ਨਾ, ਰੌਲੇ ਦੇ ਤੁਹਾਨੂੰ ਮੈਂ ਕਾਰਨ ਦੱਸੇ ਨੇ, ਦੋ ਕਾਰਨ ਤੁਹਾਨੂੰ ਮੈਂ ਦੱਸੇ ਨੇ। ਪਹਿਲੀ ਇਹ ਕਿ ਸੈਂਟਰ ਹਾਈ ਕਮਾਂਡ ਇਸ ਵੇਲੇ ਵੀਕ ਹੈ। ਦੂਜੀ ਇਹ ਕਿ ਕਾਂਗਰਸ ਇਸ ਵੇਲੇ ਪੰਜਾਬ ਦੀ ਉਹ ਇਕਾਈ ਹੈ ਜਿਹਦੇ 'ਚ ਲੀਡਰ ਦੀ ਗਿਣਤੀ, ਜਿਹੜੇ ਆਪਣੇ ਨੂੰ ਵੱਡੇ ਲੀਡਰ ਸਮਝਦੇ ਉਹਦੀ। ਤੀਜੀ ਗੱਲ, ਜੇ ਤੁਸੀਂ ਆਪ ਨਾਲ ਕੰਪੈਰੀਜ਼ਨ ਕਰਦੇ ਹੋ, ਆਪ ਜਿਹੜੀ ਹੈ ਉਹ ਕਾਂਗਰਸ ਦੇ ਮੁਕਾਬਲੇ ਡਿਸਪਲਿਨਡ ਪਾਰਟੀ ਹੈ। ਆਪ ਦੇ ਅੰਦਰ ਹਾਈ ਕਮਾਂਡ ਦੀ ਗੱਲ ਸੁਣੀ ਜਾਂਦੀ ਹੈ। ਆਪ ਦੇ ਅੰਦਰ ਤੁਸੀਂ ਧਿਆਨ ਨਾਲ ਦੇਖੋ, ਜਾਂ ਗੱਲ ਹੋਏਗੀ ਕੇਜਰੀਵਾਲ ਸਾਹਿਬ ਦੀ ਜਾਂ ਗੱਲ ਹੋਏਗੀ ਭਗਵੰਤ ਮਾਨ ਦੀ, ਤੇ ਬਹੁਤ ਘੱਟ ਵਿਅਕਤੀ ਤੁਹਾਨੂੰ ਆਮ ਆਦਮੀ ਪਾਰਟੀ ਦੇ ਅੰਦਰ ਬੋਲਦੇ ਨਜ਼ਰ ਆਉਣਗੇ, ਜਦਕਿ ਕਾਂਗਰਸ ਦੇ ਅੰਦਰ ਹਰ ਵਿਅਕਤੀ ਬੋਲ ਰਿਹਾ ਤੇ ਹਰ ਵਿਅਕਤੀ ਆਪਣਾ ਭੜਾਸ ਕੱਢ ਰਿਹਾ। ਬਹੁਤ ਘੱਟ ਲੋਕ ਨੇ ਜਿਹੜੇ ਇਹ ਕਹਿ ਰਹੇ ਨੇ ਕਿ ਜੀ ਜੇ ਜੋ ਹਾਈ ਕਮਾਂਡ ਕਹੇਗੀ ਅਸੀਂ ਉਹਦੇ ਮੁਤਾਬਕ ਚੱਲਾਂਗੇ, ਜਿਹੜਾ ਕਿ ਕਿਸੇ ਜ਼ਮਾਨੇ 'ਚ ਹੁੰਦਾ ਸੀਗਾ ਜੀ। ਸੋ ਇਹਨਾਂ ਹਾਲਾਤਾਂ ਕਰਕੇ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਚਰਚਾ ਬੜੇ ਵੱਡੇ ਲੈਵਲ ਤੇ ਹੋ ਰਹੀ ਹੈ, ਬੜੇ ਵੱਡੇ ਸਮੇਂ ਤੋਂ ਹੋ ਰਹੀ ਹੈ ਜੀ, ਜਦ ਕਿ ਇਸ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਸਾਰੇ ਡਾਈਸੈਂਟ ਦੇ ਬਾਵਜੂਦ ਕਾਂਗਰਸ ਹਾਈ ਕਮਾਂਡ ਅਲਾਇੰਸ ਕਰ ਲਵੇ। ਕਿਉਂ? ਜਦੋਂ ਕਾਂਗਰਸ ਹਾਈ ਕਮਾਂਡ ਨੇ ਅਲਾਇੰਸ ਕਰਨਾ, ਉਹਨਾਂ ਕੋਲ ਮੁੱਦਾ, ਜਿਵੇਂ ਤੁਸੀਂ ਨਵਜੋਤ ਸਿੰਘ ਸਿੱਧੂ ਨੂੰ ਕੋਟ ਕਰਕੇ ਕਹਿ ਰਹੇ ਹੋ, ਉਹਨਾਂ ਕੋਲ ਮੁਲਕ ਦਾ
ਇਹ ਵੀ ਜਾਇਜ਼ ਗੱਲ ਹੈ ਕਿ ਵਾਕਈ ਸਹੀ ਗੱਲ ਹੈ ਕਿ ਇਹਦੇ ਨਾਲ ਕਿਹੜਾ ਮੁੱਖ ਮੰਤਰੀ ਚੁਣਿਆ ਜਾਣਾ ਹੈ। ਜੇ ਪ੍ਰਧਾਨ ਮੰਤਰੀ ਹੀ ਨਾ ਚੁਣਿਆ ਗਿਆ ਤਾਂ ਇਸ ਤਰੀਕੇ ਦਾ ਖਦਸ਼ਾ, ਇਸ ਚੀਜ਼ ਦਾ ਖਦਸ਼ਾ ਕਾਂਗਰਸ ਨੂੰ ਕਿ ਹੋ ਸਕਦਾ ਅਗਲੀ ਵਾਰੀ ਇਲੈਕਸ਼ਨ ਹੀ ਨਾ ਹੋਏ। ਇਸੇ ਕਰਕੇ ਬੜੀ ਘਬਰਾਹਟ 'ਚ ਇੰਡੀ ਅਲਾਇੰਸ ਹੈ। ਇੰਡੀਆ ਅਲਾਇੰਸ ਦੇ ਮਸਲੇ ਤੇ ਚਰਚਾ ਹੋ ਰਹੀ ਹੈ। ਪਰ ਪ੍ਰੋਫੈਸਰ ਸਾਹਿਬ, ਆਖਰੀ ਇੱਕ ਸਵਾਲ ਰਹੇਗਾ, ਫਿਰ ਆਪਾਂ ਅਗਲੀ ਖਬਰ ਤੇ ਜੰਪ ਕਰਾਂਗੇ। ਦੇਖੋ, 50-50 ਦਾ ਫਾਰਮੂਲਾ ਰਹੇਗਾ ਜਾਂ ਇਸ ਤੇ 55-45 ਦਾ ਫਾਰਮੂਲਾ ਰਹੇਗਾ, ਇਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੱਸ ਸਕਦੀ ਹੈ। ਪਰ ਜਿਹੜੇ ਲੀਡਰ ਰਾਜ਼ੀ ਨਾ ਹੋਏ, ਉਹ ਘਰਾਂ 'ਚ ਬੈਠਣਾ ਪਸੰਦ ਕਰਨਗੇ, ਕਿਉਂਕਿ ਕਹਿ ਰਹੇ ਨੇ ਕਿ ਅਸੀਂ ਸੁਸਾਈਡ ਨਹੀਂ ਕਰਨਾ ਚਾਹੁੰਦੇ, ਆਤਮ ਹੱਤਿਆ ਦੇ ਬਰਾਬਰ ਹੋਏਗਾ। ਤਾਂ ਘਰ 'ਚ ਤਾਂ ਕੋਈ ਲੀਡਰ ਨਹੀਂ ਬੈਠਦਾ ਨਾ, ਐਡੇ ਤਾਂ ਜਿਗਰੇ ਲੀਡਰਾਂ ਦੇ ਨਹੀਂ ਹੁੰਦੇ, ਜਾਂ ਕਿਸੇ ਹੋਰ ਪਾਰਟੀ 'ਚ ਜੰਪ ਕਰਨਗੇ। ਫਿਰ ਅਕਾਲੀ ਦਲ, ਬੀਜੇਪੀ ਤੇ ਹੋਰ ਸਮੀਕਰਨ ਕਿਸ ਤਰੀਕੇ ਦੇ ਰਹਿ ਸਕਦੇ ਆ? ਬਹੁਤ ਘੱਟ ਸ਼ਬਦਾਂ 'ਚ।
ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਉਹ ਬੜੀ ਬੜੀ ਉਹਦੇ ਲੰਮੇ ਚੌੜੇ ਮਾਇਨੇ ਨੇ ਕਿ ਜੇ ਗੱਲ ਕਹਿ ਰਹੇ ਹੋ, ਉਹ ਬੜੀ ਬੜੀ ਉਹਦੇ ਲੰਮੇ ਚੌੜੇ ਮਾਇਨੇ ਨੇ ਕਿ ਜੇ ਜਿਹੜੇ ਜਿਹੜੇ ਲੋਕ ਇਹ ਗੱਲ ਕਹਿ ਰਹੇ ਨੇ, ਜਿਹਦੀ ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਫਿਰ ਅਸੀਂ ਮਤਲਬ ਸਾਡੇ ਕੋਲ ਕੀ ਆਪਸ਼ਨ ਰਹਿ ਜਾਏਗੀ, ਉਹ ਉਹ ਲੋਕ ਨੇ ਜਿਨ੍ਹਾਂ ਤੇ ਕਰਪਸ਼ਨ ਦੇ ਚਾਰਜਸ ਲੱਗੇ, ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਉਸ ਪਾਰਟੀ ਨਾਲ ਜਾਂਦੇ ਹਾਂ ਤੇ ਸਾਡੀ ਰਾਜਨੀਤਿਕ ਜਿਹੜੀ ਸ਼ਾਖ ਉਹ ਨਹੀਂ ਬਚਦੀ। ਜਿਹੜੀ ਤੁਸੀਂ ਗੱਲ ਕਰਦੇ ਹੋ ਆਪਸ਼ਨ ਦੀ, ਪਾਰਟੀ ਛੱਡ ਕੇ ਦੂਜੀ ਪਾਰਟੀ ਜੁਆਇਨ ਕਰਨ ਨਾਲ ਕੁਝ ਨਹੀਂ ਬਣਦਾ। ਬੜੀ ਵੱਡੀ ਗਿਣਤੀ ਵਿੱਚ ਲੋਕ ਛੱਡ ਕੇ ਬੀਜੇਪੀ 'ਚ ਗਏ, ਬੜੀ ਵੱਡੀ ਗਿਣਤੀ ਵਿੱਚ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ, ਅਕਾਲੀਆਂ 'ਚੋਂ ਛੱਡ ਕੇ ਬੀਜੇਪੀ 'ਚ ਗਏ, ਬਹੁਤੇ ਵਾਪਸ ਆ ਗਏ, ਕੋਈ ਦਾਲ ਨਹੀਂ ਗਲੀ ਹੈ ਜੀ। ਸੋ ਇਸ ਕਰਕੇ ਪਾਰਟੀ ਦੀ ਪੋਲਿਟਿਕਸ ਜਾਂ ਵਿਅਕਤੀ ਦੀ ਪੋਲਿਟਿਕਸ ਉਹਦੇ ਕਿਰਦਾਰ ਨਾਲ ਚੱਲਦੀ ਹੈ।
ਬਹੁਤ ਵੱਡੀ ਚੀਜ਼ ਹੈ।
ਜੀ।